ਅੱਜ ਇਸ ਥਾਂ ਤੋਂ ਸੰਕੇਤਕ ਤੌਰ ਤੇ Punjab ਦੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਅਤੇ ਰੂਪਨਗਰ ਜ਼ਿਲ੍ਹੇ ਲਈ ਵੈਨਾਂ ਦਾ ਸ਼ੁਭ ਆਰੰਭ ਕੀਤਾ ਗਿਆ ਹੈ। ਸਮੁੱਚੇ Punjab ਵਿੱਚ ਇਹ ਸਤਾਨਵੇਂ ਪਬਲਿਸਿਟੀ ਵੈਨਾਂ ਚਲਾਈਆਂ ਜਾ ਰਹੀਆਂ ਹਨ। ਇਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਜੀ ਮਾਨ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਭਾਂਖਰਪੁਰ ਵਿਖੇ ਲਗਾਏ ਗਏ ਇਸ ਕੈਂਪ ਦਾ ਆਰੰਭ ਕਰਕੇ ਇਸ ਸੂਬਾ ਪੱਧਰੀ ਮੁਹਿੰਮ ਦੀ ਸ਼ੁਰੂਆਤ ਕਰਨਗੇ। Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ Punjab ਸਰਕਾਰ ਵੱਲੋਂ ਇਹਨਾਂ ਵੈਨਾਂ ਨੂੰ ਹਰੀ ਝੰਡੀ ਦੇਣ ਤੋਂ ਬਾਅਦ ਇਸ ਕੈਂਪ ਦਾ ਰਿਬਨ ਕੱਟ ਕੇ ਸ਼ੁਭ ਆਰੰਭ ਕਰ- ਕਰਦੇ ਹੋਏ ਕਿਰਪਾ ਕਰਕੇ ਤਾੜੀਆਂ ਨਾਲ ਇਸ ਸ਼ੁਭ ਆਰੰਭ ਦਾ ਸਵਾਗਤ ਕਰ ਦਈਏ। ਮਾਨਯੋਗ ਸਾਡੇ ਦਰਮਿਆਨ ਇਸ ਕੈਂਪ ਵਿੱਚ ਪੁੱਜ ਚੁੱਕੇ ਹਨ ਅਤੇ ਉਹ ਇਸ ਕੈਂਪ ਦੌਰਾਨ ਲੱਗੇ ਵੱਖ-ਵੱਖ ਸਟਾਲਾਂ ਦਾ ਜਾਇਜ਼ਾ ਲੈਣਗੇ ਕਿ ਉਹਨਾਂ ਵੱਲੋਂ ਉਲੀਕੀ ਗਈ ਯੋਜਨਾ ਨੂੰ ਗਰਾਊਂਡ ਲੈਵਲ ਤੇ, ਜ਼ਮੀਨੀ ਪੱਧਰ ਤੇ ਕਿਸ ਤਰ੍ਹਾਂ ਲਾਗੂ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਲੋਕ ਨਿਰਮਾਣ ਵਿਭਾਗ ਅਤੇ Punjab ਮੰਡੀ ਬੋਰਡ ਦੇ ਇਸ ਡੈਸਕ ਤੇ ਪੁੱਜੇ ਹਨ, ਜਿਸ ਦਾ ਉਦੇਸ਼ ਲੋਕਾਂ ਨੂੰ ਵੱਖ ਮੁਹੱਈਆ ਕਰਵਾਉਣਾ ਹੈ।
ਇੱਕ ਮਿੰਟ ਪਲੀਜ਼, thank you.
ਮੁੱਖ ਮੰਤਰੀ ਜੀ ਇਸ ਡੈਸਕ ਤੋਂ ਬਾਅਦ ਜਲ ਸਪਲਾਈ ਅਤੇ ਸੈਨੀਟੇਸ਼ਨ, ਪਾਵਰਕਾਮ ਤੇ Punjab ਪ੍ਰਦੂਸ਼ਣ ਰੋਕਥਾਮ ਬੋਰਡ ਦੇ ਡੈਸਕ ਤੇ ਪੁੱਜੇ ਹਨ। ਮਾਨਯੋਗ ਮੁੱਖ ਮੰਤਰੀ ਸਾਹਿਬ ਦਾ Punjab ਦੇ ਬਿਜਲੀ ਖੇਤਰ ਵਿੱਚ ਇਤਿਹਾਸਕ ਉਪਰਾਲਾ, Punjab ਦੇ ਇਤਿਹਾਸ ਵਿੱਚ ਪਹਿਲੀ ਵਾਰ ਕਿਸੇ ਪ੍ਰਾਈਵੇਟ ਥਰਮਲ ਪਲਾਂਟ ਨੂੰ Punjab ਸਰਕਾਰ ਵੱਲੋਂ ਖਰੀਦ ਕੇ Punjab ਦੇ ਲੋਕਾਂ ਦੀ ਸੇਵਾ ਵਿੱਚ ਲਾਇਆ ਗਿਆ ਹੈ। ਮੁੱਖ ਮੰਤਰੀ ਜੀ ਖੁਰਾਕ ਤੇ ਸਿਵਲ ਸਪਲਾਈ, ਕਿਰਤ ਵਿਭਾਗ ਇਹਨਾਂ ਡੈਸਕਾਂ ਦਾ ਦੌਰਾ ਕਰਦੇ ਹੋਏ
सर, माइक आपने दिया जी। एक बार चेक करा लो दोबारा।
ਇਹਨਾਂ ਨੂੰ ਇਹਨਾਂ ਨੂੰ ਇਹ ਵੀ ਦੱਸ ਦਿਓ ਕਿ ਕਿੰਨਾ ਕੁ ਵਿੱਚ ਫਾਇਦਾ ਮਿਲਦਾ ਇਸ।
ਸਰ, ਉਹ ਪੈਂਫਲੇਟ ਨਾਲ ਦੇ ਰਹੇ।
ਬਹੁਤ ਜ਼ਿਆਦਾ ਸਕੀਮਾਂ ਪਈਆਂ ਨੇ।
ਮੁੱਖ ਮੰਤਰੀ ਸਾਹਿਬ ਦਾ ਇਹ ਵੱਡਾ ਫੈਸਲਾ Punjab ਦੇ ਲੋਕਾਂ ਨੂੰ ਉਹਨਾਂ ਦੇ ਘਰਾਂ ਨੇੜੇ ਜਾ ਕੇ ਮੁਸ਼ਕਲਾਂ ਹੱਲ ਕਰਨ ਦਾ ਇਹ ਉਪਰਾਲਾ, ਆਪ ਦੀ ਸਰਕਾਰ ਆਪ ਦੇ ਦੁਆਰ ਅੱਜ ਤੋਂ ਵਿਧੀਵਤ ਰੂਪ ਵਿੱਚ ਪਿੰਡ ਪਿੰਡ, ਤੁਹਾਡੇ ਸ਼ਹਿਰ ਦੇ ਇੱਕ ਇੱਕ ਵਾਰਡ ਵਿੱਚ Punjab ਸਰਕਾਰ ਦੇ ਵੱਖ-ਵੱਖ ਵਿਭਾਗ ਪਹੁੰਚ ਕਰਨਗੇ ਅਤੇ ਤੁਹਾਡੀਆਂ ਸਮੱਸਿਆਵਾਂ ਨੂੰ ਇੱਕੋ ਛੱਤ ਥੱਲੇ ਨਿਪਟਾਰਾ ਕਰਨਗੇ। ਮਾਨਯੋਗ CM ਸਾਹਿਬ ਮੀਟ ਬੈਂਕ ਦੇ ਸਟਾਲ ਤੇ ਜਾਣ ਤੋਂ ਪਹਿਲਾਂ ਖੇਤੀਬਾੜੀ ਤੇ ਕਿਸਾਨ ਭਲਾਈ, ਸਹਿਕਾਰਤਾ ਅਤੇ ਪਸ਼ੂ ਪਾਲਣ ਵਿਭਾਗ ਦੇ ਡੈਸਕ ਤੇ ਦਿੱਤੀਆਂ ਜਾ ਰਹੀਆਂ ਸੇਵਾਵਾਂ ਅਤੇ ਲੋਕਾਂ ਵੱਲੋਂ ਦੱਸੀਆਂ ਜਾ ਰਹੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਲੈਂਦੇ ਹੋਏ ਮੁੱਖ ਮੰਤਰੀ ਸਾਹਿਬ ਮੀਟ ਬੈਂਕ ਦੇ ਸਟਾਲ ਤੇ ਸਵੈ ਰੋਜ਼ਗਾਰ ਸਕੀਮਾਂ ਬਾਰੇ ਲੋਕਾਂ ਨੂੰ ਦਿੱਤੀ ਜਾ ਰਹੀ ਜਾਣਕਾਰੀ ਬਾਰੇ ਜਾਇਜ਼ਾ ਲੈਂਦੇ ਹੋਏ
ਪਾਂਡੇ
ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦਾ punjab ਦੇ ਲੋਕਾਂ ਲਈ ਇਤਿਹਾਸਕ ਉਪਰਾਲਾ ਕਿ ਲੋਕਾਂ ਨੂੰ ਪਿੰਡ ਪਿੰਡ, ਸ਼ਹਿਰ ਸ਼ਹਿਰ ਕੈਂਪ ਲਗਾ ਕੇ ਉਹਨਾਂ ਦੀਆਂ ਦਰਪੇਸ਼
किया हुआ किया हुआ है।
ਇਹ
ਮੁਸ਼ਕਲਾਂ ਦਾ ਹੱਲ ਇੱਕੋ ਥਾਂ ਤੇ ਦਿੱਤਾ ਜਾਵੇ ਅਤੇ ਇਸ ਦੇ ਨਾਲ ਹੀ
ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਆਵਾਂਗੇ ਤੁਹਾਡੇ ਫੋਟੋ ਮੰਗਣ ਤਾਂ ਅਸੀਂ ਤੁਹਾਡੇ ਕੋਲ ਆਉਂਦੇ ਆ,
ਉਹਨਾਂ ਵੱਲੋਂ ਜੋ
ਕੰਮ ਕਰਨ ਵਾਸਤੇ ਚੰਡੀਗੜ੍ਹ ਬੁਲਾ ਲੈਂਦੇ ਆ।
ਘਰ ਘਰ ਜਾ ਕੇ ਇੱਕ ਹਜ਼ਾਰ ਛਿਹੱਤਰ ਨੰਬਰ ਡਾਇਲ ਕਰਕੇ punjab ਸਰਕਾਰ ਦੀਆਂ ਸਹੂਲਤਾਂ ਉਪਲਬਧ ਕਰਵਾਉਣ ਦਾ ਕੀਤਾ ਗਿਆ ਉਪਰਾਲਾ, ਉਹ ਵੀ ਇਹਨਾਂ ਕੈਂਪਾਂ ਵਿੱਚ ਲੋਕਾਂ ਨੂੰ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ।
ਠੀਕ ਹੈ, ਸੇਵਾ ਕੇਂਦਰ
ਮਾਨਯੋਗ ਮੁੱਖ ਮੰਤਰੀ ਸਾਹਿਬ ਸੇਵਾ ਕੇਂਦਰ,
ਤਰਤਾਲੀ ਸੇਵਾ ਸਰ ਇੱਥੇ ਕਰ ਰਹੇ ਜੀ, residence certificate,
Punjab
ਅੱਜ ਕਿੰਨਾ ਕੁ ਹੋ ਗਿਆ ਕੰਮ?
ਗਵਰਨੈਂਸ ਰਿਫਾਰਮ ਸਿਸਟਮ ਅਤੇ ਈ ਸੇਵਾ ਨਾਲ ਸੰਬੰਧਿਤ ਡੈਸਕ ਤੇ ਦਿੱਤੀਆਂ ਜਾ ਰਹੀਆਂ ਸੇਵਾਵਾਂ ਦਾ ਜਾਇਜ਼ਾ ਲੈਂਦੇ ਹੋਏ
ਹਜੇ ਹਜੇ ਆਉਣਗੇ। ਉਹਨਾਂ ਦਾ ਕੋਈ ਡਾਕੂਮੈਂਟ ਘੱਟ ਹੈ, ਉਹਨਾਂ ਨੂੰ ਦੱਸ, ਉਹਨਾਂ ਬਣਵਾਉਣ 'ਚ ਵੀ ਹੈਲਪ ਕਰ।
ਅੱਜ punjab ਲਈ
ਇਹ ਨਹੀਂ ਹੈਗਾ ਤੇਰੇ ਡਾਕੂਮੈਂਟ ਘੱਟ ਹੈ ਘਰੇ ਜਾ ਲੋ, ਡਾਕੂਮੈਂਟ ਘੱਟ ਹੈ, ਕੋਈ ਨਹੀਂ, ਅਸੀਂ ਹੈਲਪ ਕਰ
ਇੱਕ ਬਹੁਤ ਹੀ ਵਿਸ਼ੇਸ਼ ਦਿਨ ਹੈ, ਜਦੋਂ ਲੋਕਾਂ ਦੀ ਸਰਕਾਰ ਪਿੰਡ ਪਿੰਡ, ਸ਼ਹਿਰ ਸ਼ਹਿਰ ਪਹੁੰਚ ਕਰਕੇ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਦਾ ਮੌਕੇ ਤੇ ਹੀ ਹੱਲ ਕਰ ਰਹੀ ਹੈ।
अनके सर को बोलो, नहीं कर सकते हैं ट्राई, अनके सर को बोलो।
Punjab ਦੇ ਮੁੱਖ ਮੰਤਰੀ ਸਾਹਿਬ ਦੀ ਇਸ ਦੂਰਦਰਸ਼ੀ ਸੋਚ ਨਾਲ Punjab ਦੇ ਲੱਖਾਂ ਹੀ ਨਹੀਂ ਕਰੋੜਾਂ ਲੋਕਾਂ ਨੂੰ ਫਾਇਦਾ ਮਿਲੇਗਾ, ਜੋ ਕਿ ਆਪਣੇ ਘਰਾਂ 'ਚ ਬੈਠੇ ਹੀ ਸਰਕਾਰ ਦੀਆਂ ਸਹੂਲਤਾਂ ਪ੍ਰਾਪਤ ਕਰ ਸਕਣਗੇ ਤੇ ਆਪਣੇ ਪਿੰਡ 'ਚ ਹੀ ਮੁਸ਼ਕਿਲ ਦਾ ਹੱਲ ਕਰਵਾ ਸਕਣਗੇ। Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਦੀ ਸਰਕਾਰ ਆਪ ਦੇ ਦਵਾਰ ਮੁਹਿੰਮ ਤਹਿਤ Punjab ਵਿੱਚ ਕੀਤੀ ਗਈ ਨਿਵੇਕਲੀ ਸ਼ੁਰੂਆਤ ਤਹਿਤ ਵੱਖ-ਵੱਖ ਵਿਭਾਗਾਂ ਵੱਲੋਂ ਲਾਏ ਗਏ ਡੈਸਕਾਂ ਦਾ ਜਾਇਜ਼ਾ ਲੈਂਦੇ ਹੋਏ
ਆਪਣੇ ਵੀਰ ਹੈ ਸਾਡੇ
ਕਰ ਦਿਆਂਗੇ।
ਮੇਰੇ ਰੰਧਾਵੇ ਬਾਈ ਦੇ ਕਰਦੇ ਕੰਮ ਪਹਿ- ਪਹਿਲੀ ਵਾਰੀ ਮਿਲੇ ਜੀ, ਪਰ ਜੱਫੀ ਪਾਣੇ ਨੂੰ ਜੀ ਕਰ ਰਿਹਾ।
ਮੁੱਖ ਮੰਤਰੀ ਜੀ
ਬੋਲੇ ਸੋ ਨਿਹਾਲ।
ਸੇਵਾ ਕੇਂਦਰ ਦੇ ਡੈਸਕ ਦਾ ਜਾਇਜ਼ਾ ਲੈਣ ਤੋਂ ਬਾਅਦ
ਬਾਜੀ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ। Thank you, thank you ਬਾਈ।
ਮਾਲ ਵਿਭਾਗ ਫਰਦ ਕੇਂਦਰਾਂ ਦਾ ਜਾਇਜ਼ਾ ਲੈਂਦੇ ਹੋਏ
वो स्टेज वाला माइक बंद करवाओ ना यार।
ਰਿਜ਼ਲਟ
ਨਹੀਂ ਸਰ, ਵੂਮਨ ਦਾ ਕੋਈ ਰਿਜ਼ਲਟ ਹੀ ਨਹੀਂ ਕੱਢਿਆ ਸਰ। ਜਿਹੜਾ ਇਹਨਾਂ ਨੇ ਫਿਜ਼ੀਕਲ ਰੱਖਿਆ ਸੀ, ਵੂਮਨ ਦਾ ਤੇ ਮੈਨ ਦਾ ਸੇਮ ਰੱਖਿਆ ਸੀ। ਉਵੇਂ ਅਹ, ਜਿਵੇਂ ਸੱਠ ਕੇਜੀ weight ਸਾਨੂੰ ਚੱਕਣਾ ਸੀ, ਬੋਰੀ ਚੱਕਣੀ ਸੀ, ਸਰ ਪੋਸੀਬਲ ਹੀ ਨਹੀਂ ਹੈਗੀ।
ਉਹਦਾ ਚੱਕਰ ਕਰ
ਤਾਂ ਫਿਰ ਅਸੀਂ
ਨਹੀਂ ਕਰ ਪਾਈ ਹੈਗੀ ਸਰ, ਉਸ ਨਾਲ ਰਿਗਾਰਡਿੰਗ
ਚੌਦਾਂ ਸੌ ਕੁੜੀਆਂ ਸੀ ਅਸੀਂ, ਸਾਡਾ ਰਿਜ਼ਲਟ
ਕਿਹੜੀ ਕਿਹੜੀ ਪੋਸਟ ਹੈ ਬੇਟਾ?
ਸਰ ਫਾਇਰਮੈਨ ਦੀ ਪੋਸਟ ਹੈ ਜੀ ਉਹਦਾ।
ਫਾਇਰਮੈਨ ਚ ਨਾ ਜਿਹੜਾ ਇਹਨਾਂ ਦਾ ਫਿਜ਼ੀਕਲ ਟੈਸਟ ਸੀ, ਉਹ ਸੱਠ ਕਿਲੋ weight ਚੱਕਣਾ
ਕਰਦਾ ਯਾਰ, ਉਹ ਤਾਂ ਬੜਾ ਔਖਾ ਗਾ।
ਮੁੰਡਾ ਤਾਂ ਚੱਕ ਸਕਦਾ ਸੱਠ ਕਿਲੋ।
ਹਾਂ, ਲੇਡੀਜ਼ ਸੀ ਸਰ, ਅਸੀਂ ਚੌਦਾਂ ਸੌ ਕੁੜੀਆਂ ਸੀ ਉਦੋਂ ਸਾਡੇ ਸਮੋਦੀ।
ਪੰਜਾਬੀਆਂ ਦੀ ਸ਼ਾਨ,
ਹਾਂ ਸਰ, ਅਸੀਂ ਤਾਂ ਇੱਕ ਉਮੀਦ ਲੈ ਕੇ ਬੈਠੇ ਸੀ, ਸਾਡੀ ਤਾਂ ਹੁਣ ਏਜ ਲੰਘ ਜੂਗੀ।
ਪੰਜਾਬ ਦਾ ਪੁੱਤ ਭਗਵੰਤ ਮਾਨ ਜੀ
ਸਰ,
ਆਪਣੇ ਲੋਕਾਂ ਦੇ
ਉਧਰ ਸ਼ਿਫਟ ਹੋਣੇ ਦਾ ਮੇਰੇ ਕੋਲ, ਮੈਂ ਉਸ ਨਾਲ ਗੱਲ ਕਰਨਾ।
ਲੋਕਾਂ ਦੀਆਂ ਬਰੂਹਾਂ ਤੇ ਸਹੂਲਤਾਂ ਲੈ ਕੇ ਪੁੱਜੇ ਹਨ।
ਹਾਂ ਸਰ, ਇੱਕ ਨੇ ਕੀਤਾ ਜੀ, ਉਹ ਵੀ ਸਰ ਅੱਗੇ ਜਾ ਕੇ।
ਆਰਮੀ ਚ ਹਾਈਟ ਦੀ ਛੋਟ
ਪੁਲਿਸ 'ਚ ਵੀ ਸਰ ਹੈਗੀ, ਸਾਨੂੰ ਪੁਲਿਸ ਦੀ ਭਰਤੀ ਅਸੀਂ ਕੱਢਣੀ
ਇਹ ਥੋੜੀ ਹੈ ਕਿ
ਸਰ, ਇਹਨਾਂ ਨੂੰ ਪਤਾ ਨਾ ਐਸਐਸ ਫੋਰ ਚ
ਤੁਸੀਂ ਮੇਰੇ ਕੋਲ ਫਾਈਲ ਲੈ ਕੇ
ਸਰ, ਇਹ ਭਰਤੀ ਪੂਰੀ ਕਰਕੇ।
ਬੇਟਾ ਹੋ ਜਾਏ।
ਹਾਂਜੀ ਹਾਂਜੀ ਸਰ।
ਰੂਲ ਬਣਾਏ ਹੋਏ ਨੇ ਪਹਿਲਾਂ, ਮੈਂ ਫਾਈਲ ਬਣਾ ਲੈਣਾ, ਸਭ ਨੂੰ ਪਤਾ ਲੱਗਣਾ ਉਹ ਰੂਲ ਬਦਲਨੇ ਪੈਣੇ।
ਹਾਂਜੀ।
ਰੂਲ ਬਦਲ ਕੇ ਤੁਹਾਡੀ ਗਾਈਡਲਾਈਨ ਤੁਹਾਡੀ ਵਾਲੀ
ਜਿਹੜੀ ਕਰਨੀ ਜਿਹੜੀ ਅਸੀਂ ਕਲੀਅਰ ਕੀਤਾ, ਜਿਹੜੇ ਅਸੀਂ ਨੱਬੇ ਨੱਬੇ ਨੰਬਰ ਲਿਖ ਰਹੇ ਹਾਂ ਜੀ। ਹਾਂਜੀ
ਇਹ ਵੀ ਤੁਹਾਨੂੰ ਉਸ ਦਿਨ ਬੇਸ ਤੇ ਰੱਖ ਕੇ ਸਾਰੇ ਹੋਰ ਵੀ ਫਿਰ ਸਾਨੂੰ
ਹਾਂਜੀ।
ਰਿਜ਼ਰਵੇਸ਼ਨ ਫਿਰ ਤੋਂ ਸਪੈਸ਼ਲ
ਕੋਈ CM
ਨਹੀਂ ਸਰ, ਬਹੁਤ ਇਹ ਵੱਡਾ ਇਨਕਲਾਬ ਹੈ, ਅਸੀਂ ਪਹਿਲੀ ਵਾਰ ਇਹ ਦੇਖਿਆ। ਇਹ ਸਾਡੇ ਬੱਚਿਆਂ ਲਈ ਵੀ ਬਹੁਤ
Thank you.
Satisfied ਨਹੀਂ ਹੁੰਦੀ ਭੈਣੇ, ਮੈਂ ਜਾਂਦਾ ਨਹੀਂ।
ਹਾਂਜੀ।
ਪੇਪਰ ਦੇ ਲਓ, ਪਰ ਉਦੋਂ ਕਿਸੇ ਹੋਰ ਰੂਲ ਦਾ ਪੇਪਰ ਨਹੀਂ ਦੁਬਾਰਾ ਦੇਵਾਂਗੇ, ਪੇਪਰ ਤੁਹਾਡਾ ਉਹੀ ਕਨਫਰਮ ਕਰ ਲਾਂਗੇ, ਪਰ ਜਿਹੜੀ ਫਿਜ਼ੀਕਲ ਟੈਸਟ ਉਹਨੂੰ ਜਿਹੜਾ ਬਦਲਾਂਗੇ, ਤੁਹਾਨੂੰ ਬਿਠਾ ਲਾਂਗੇ, ਤੁਹਾਨੂੰ ਬੁਲਾ ਲਾਂਗੇ ਕਿ ਕਿਵੇਂ।
ਹਾਂ
ਇਹ ਇੱਕ ਹੋ ਹੀ ਨਹੀਂ ਸਕਦਾ ਕਿ ਕਿਸੇ ਵੀ ਡਿਪਾਰਟਮੈਂਟ 'ਚ ਕੁੜੀਆਂ ਨਾ ਆ ਸਕਣ।
ਸਰ, ਹਾਂਜੀ ਹਾਂਜੀ ਸਰ, ਆਪਾਂ ਫਿਜ਼ੀਕਲ ਦੁਬਾਰਾ ਦੇਵਾਂਗੇ, ਸਾਡੇ ਅਕੋਰਡਿੰਗ ਫਿਜ਼ੀਕਲ ਕੱਢਿਆ ਜਾਵੇ।
ਜੇ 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 ਮਹਿਲਾ ਜੇ ਮਹਿਲਾ ਕ੍ਰਿਕਟ ਦੇ ਵਿੱਚ ਸਾਡੀਆਂ ਟੀ- ਕੁੜੀਆਂ ਛੱਕੇ ਲਾ ਸਕਦੀਆਂ ਨੇ, ਤਾਂ ਗਰਾਊਂਡ ਥੋੜਾ, ਠੀਕ ਹੈ, ਤਾਂ ਫਿਰ ਇੱਧਰ ਕਿਉਂ ਨਹੀਂ ਹੋ ਸਕਦਾ?
ਹਾਂਜੀ ਹਾਂਜੀ
ਇੱਧਰ ਕਿਉਂ ਨਹੀਂ ਹੋ ਸਕਦਾ ਸਰ? ਉਹਨਾਂ ਦੇ ਬॉयਜ਼ ਨੂੰ ਸਿਲੈਕਸ਼ਨ ਦੇ ਦਿੱਤੀ।
ਨਹੀਂ ਨਾ, ਕੋਈ ਗੱਲ ਨਹੀਂ, ਹੁਣ ਕੋਈ ਦੇ ਉਹ ਵੀ ਆਪੇ ਉਹ ਵੀ ਤਾਂ ਆਪਣੀ ਦਿੱਤੀ, ਤੁਹਾਡੇ ਭਰਾ ਹੋਣਗੇ।
ਹਾਂ, they have given recently ਦਿੱਤੀ ਹੈ ਸਰ ਉਹਨਾਂ ਨੇ। ਹਾਂਜੀ ਹਾਂ ਹਾਂਜੀ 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 ਹਾਂਜੀ।
ਕੈਂਸਲ ਨਹੀਂ ਕਰਨਾ ਤੁਸੀਂ। ਅਸੀਂ ਮੈਂ
ਦੱਸ ਰਹੇ ਹਾਂ, ਤੁਹਾਡੇ ਕੋਟੇ ਦੀਆਂ ਸੀਟਾਂ ਰੱਖੀਆਂ ਹੋਈਆਂ ਤੇ ਤੁਸੀਂ ਨ- ਇੱਥੇ ਜੋ ਡੀਸੀ ਮੈਡਮ ਨੂੰ ਨੰਬਰ ਦੇ ਦਿਓ, ਇਹ ਵੀ ਲੇਡੀ ਹੋਈ ਹੈ।
ਰੱਖ ਲਾਂਗੇ ਅਸੀਂ। ਹਾਂ, ਤੁਸੀਂ ਇਹਨਾਂ ਨੂੰ ਦੇ ਦਿਓ, ਆਪਾਂ ਰੂਲ ਚੇਂਜ ਕਰਾਂਗੇ ਤੁਹਾਨੂੰ।
ਠੀਕ।
ਸਰ, ਇੱਕ ਹੋਰ ਰਿਕੁਐਸਟ ਹੈ ਜੀ, ਪੰਜਾਬ ਪੁਲਿਸ ਦੀ ਹੁਣੀ ਤੁਸੀਂ ਰੀਸੈਂਟਲੀ ਇੱਕ ਹੋਰ ਜੌਬ ਵਾਸਤੇ ਤੁਸੀਂ ਅਨਾਉਂਸ ਕੀਤਾ ਹੋਇਆ ਹੈ, ਸਬ ਇੰਸਪੈਕਟਰ, ਇੰਸਪੈਕਟਰ, ਜਿਹੜੀ ਫਰਦਰ ਤੁਸੀਂ ਕੱਢਣੀ ਹੈ ਦੋ ਹਜ਼ਾਰ ਚੌਵੀ ਚ, ਤੇ ਸਰ ਉਹਦੇ ਚ ਥੋੜਾ ਏਜ ਦਾ ਹੋ ਜਾਊਗਾ ਏਜ?
ਪਹਿਲਾਂ ਫਾਇਰਮੈਨ ਬਣਨਾ ਹੈ, ਫਾਇਰਮੈਨ ਬਣਨਾ ਨਹੀਂ, ਪਹਿਲਾਂ ਇਹ ਡਿਸਾਈਡ ਕਰ ਜਾਣਾ ਕਿੱਧਰ।
ਸਰ ਨਹੀਂ, ਮੈਂ ਐਸਆਈ ਬਣ ਕੇ ਆ ਚੁੱਕੀ ਹਾਂ ਸਰ, ਐਸਆਈ ਮੈਂ ਜ਼ੀਰੋ ਪੁਆਇੰਟ ਸੱਤ ਪੰਜ ਤੋਂ ਰਹਿ ਗਈ। ਪਰ ਕਿੱਧਰ ਵੀ ਜਾਣਾ, ਤੁਹਾਡੇ ਰੂਲ 'ਚ ਜਾਣਾ ਜ਼ਰੂਰ ਹੈ ਜੀ।
ਐ ਐ ਨਾ ਹੋਵੇ ਨਾ, ਅੱਛਾ ਇਹ ਹੋਵੇ ਨਾ, ਇਹ ਨਾ ਹੋਵੇ ਨਾ ਇੱਧਰਲੇ ਰੂਲ ਬਦਲਾ ਕੇ ਉੱਧਰ ਚੱਲ ਜਾਣਾ।
ਨਹੀਂ ਨਹੀਂ, ਚਲੋ ਜਾਊਂਗੀ ਜ਼ਰੂਰ, ਬਸ ਇਹ ਇੱਕ ਉਮੀਦ ਹੈ ਕਿ ਤੁਹਾਡੇ ਰਾਹ 'ਚ ਜਾਊਂਗੇ ਜ਼ਰੂਰ।
ਨਹੀਂ, ਆਵਾਂਗੇ, ਕਰਾਂਗੇ ਭਰਤੀ, ਜਿੱਥੇ ਦਿਲ ਕਰਦਾ ਉੱਥੇ ਕਰਾਂਗੇ।
ਹਾਂਜੀ, ਉਮੀਦ ਹੈ ਸਰ। ਹਾਂਜੀ
ਜਦੋਂ ਆਇਆ ਟੈਸਟ ਆਇਆ ਜਾਂ ਕੋਈ ਮੈਰਿਟ ਆਈ ਜਾਂ ਕੋਈ ਐਗਜ਼ਾਮ ਆਇਆ, ਅਪਲਾਈ ਜ਼ਰੂਰ ਕਰ।
ਹਾਂਜੀ ਹਾਂਜੀ, ਫਿਰ ਆਪਣੀ ਗੱਲ ਖੋਲਤੀ ਤੁਹਾਡੇ ਨਾਲ, ਬਹੁਤ ਬਹੁਤ ਵਧੀਆ। ਪਹਿਲੀ ਵਾਰ ਏਦਾਂ ਹੋਇਆ ਸੀ ਕਿਸੇ ਨੂੰ ਐਮਐਲਏ ਸਾਹਿਬ ਨੂੰ ਨਹੀਂ ਏਦਾਂ ਮਿਲੇ ਸੀ, ਪਹਿਲੀ ਵਾਰ ਕਿਸੇ CM ਸਾਹਿਬ ਨੂੰ ਮਿਲੇ।
ਆ ਡੀਸੀ ਹੈ ਤੁਹਾਡੀ ਡੀਸੀ।
ਇਹ ਤੁਹਾਡੇ ਤੁਹਾਡੀ ਸੋਚ ਸਦਕਾ, ਤੁਹਾਡੇ ਯਤਨਾਂ ਸਦਕਾ ਹੋਇਆ ਸਰ।
अच्छा यार, क्या जाओ,
ਨਾਲ ਹੀ ਸਵੇਰੇ ਆਏ ਸੀ, ਹੁਣੇ ਬਣਾ।
रास्ता नहीं ना, जगह ही नहीं है।
ਨਹੀਂ ਹੋਊਗਾ, ਨਹੀਂ ਹੋਊ। ਅੱਛਾ, ਬੀਸੀ ਦਾ ਸਰਟੀਫਿਕੇਟ
माइक चेंज कर दो इधर निकाल के दोबारा लगवा दो।
ਫਰਦਰ ਹਾਂ
जाना ਇੱਥੇ ਲੈ ਜਾਣਾ। अंदर अंदर चलो।
ਇੱਕ ਮਿੰਟ ਰੁਕ। ਫਰਦਰ ਹੈ ਨਾ, ਹਾਂ ਲੈ ਹੁਣ ਤਾਂ ਆਨਲਾਈਨ
बाहर जाओ सर, यहाँ से रास्ता ब्लॉक हो रहा है।
ਇੱਕ ਇੱਕ
आगे इधर आ जाओ भैया, आप इधर ब्लॉक हो रहा है रास्ता।
ਦਿਨੇਸ਼,
किसको? दिनेश आ जा, दिनेश आ जा। ये रास्ता ब्लॉक मत करना।
ਐਵੇਂ ਵਿੱਚ ਫਸੀ ਜਾਂਦੀ।